172 ਲੱਖ MT ਜਿਹੜਾ ਉਹ ਅਸੀਂ ਮੰਡੀ ਦੇ ਵਿੱਚੋਂ ਲਿਫਟਿੰਗ ਕਰਕੇ ਮਿੱਲਾਂ ਦੇ ਵਿੱਚ ਪਹੁੰਚ ਚੁੱਕੇ ਆ। ਸੋ ਇਹ ਮੋਟੀ-ਮੋਟੀ ਜਿਹੜੀ ਪ੍ਰੋਕਿਉਰਮੈਂਟ ਦੀ ਅਪਡੇਟ। ਔਰ ਚੰਗੀ ਗੱਲ ਇਹ ਆ ਕਿ ਅਸੀਂ ਅੱਜ ਤੋਂ ਪੰਜਾਬ ਦੀਆਂ ਤਿੰਨ ਜ਼ਿਲ੍ਹਿਆਂ 'ਚ, ਪਠਾਨਕੋਟ, ਮੋਹਾਲੀ ਤੇ ਰੋਪੜ, ਇੱਥੇ ਮਿਲਿੰਗ ਵੀ ਸ਼ੁਰੂ ਕਰ ਦਿੱਤੀ ਹੈ, ਜਿਹੜੀ ਬੜੀ ਮੈਂ ਸਮਝਦਾ ਵੀ ਸਹੀ ਟਾਈਮ ਤੇ ਮਿਲਿੰਗ ਜਿਹੜੀ ਆ ਉਹ ਸ਼ੁਰੂ ਹੋ ਗਈ ਆ। ਪਠਾਨਕੋਟ, ਮੋਹਾਲੀ ਤੇ ਰੋਪੜ, ਇਹ ਤਿੰਨ ਜ਼ਿਲ੍ਹਿਆਂ ਦੇ ਅੰਦਰ ਜਿਹੜੀ ਮਿਲਿੰਗ ਜਿਹੜੀ ਉਹ ਅੱਜ ਤੋਂ ਸ਼ੁਰੂ ਕਰ ਦਿੱਤੀ ਆ। ਸੋ ਰਾਈਟ ਟਾਈਮ ਤੇ ਮਿਲਿੰਗ ਸ਼ੁਰੂ ਹੋਣ ਦਾ ਮਤਲਬ ਇਹ ਆ ਕਿ ਮਿਲਰ ਜਿਹੜਾ ਆ ਉਹ ਵੀ ਸਹਿਜ ਸਹਿਜੇ ਵਿਹਲਾ ਹੁੰਦਾ ਜਾਵੇ। ਸੋ ਜਿਹੜੀ ਸਪੇਸ ਦੀ ਚਰਚਾ ਹਮੇਸ਼ਾ ਪੰਜਾਬ 'ਚ ਰਹੀ ਆ, ਅਸੀਂ ਵੀ ਕਰਦੇ ਰਹੇ ਆ ਔਰ ਇਹ ਮੰਗ ਵੀ ਅਸੀਂ ਉਠਾਉਂਦੇ ਰਹੇ ਆ। ਭਾਵੇਂ ਸਾਡਾ ਸੀਜ਼ਨ ਅਸੀਂ ਬੜਾ ਸਮੂਥਲੀ ਉਹਨੂੰ ਕਲੋਜ਼ ਕੀਤਾ ਔਰ ਇਸ ਸੀਜ਼ਨ ਨੂੰ ਕਈ ਪਾਸਿਆਂ ਤੋਂ ਕੁਝ ਮਤਲਬ ਸਿਆਸੀ ਲੋਕਾਂ ਨੇ ਕਹਿ ਲਓ ਜਾਂ ਕੁਝ ਵਿਅਕਤੀਆਂ ਨੇ ਲੀਹੋਂ ਲਾਹੁਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ, ਪਰ ਮੈਂ ਸਾਰੇ ਫੂਡ ਸਪਲਾਈ ਮਹਿਕਮੇ ਦੇ ਅਫੀਸਰ ਸਾਹਿਬਾਨ ਨੂੰ, ਆਪਣੇ ਸਾਰਾ ਜਿੰਨਾ ਵੀ ਸਾਡਾ ਮੈਕੈਨਿਜ਼ਮ ਹੈ, ਉਹਨਾਂ ਨੂੰ ਐਪਰੀਸ਼ੀਏਟ ਕਰਦਾ ਵੀ ਉਹਨਾਂ ਨੇ ਬੜਾ ਸੂਝ-ਬੂਝ ਦੇ ਨਾਲ ਔਰ ਬੜੀ ਸ਼ਾਨਦਾਰ ਕਮਿਟਮੈਂਟ ਦਾ ਪ੍ਰਗਟਾਵਾ ਕਰਦੇ ਹੋਏ ਇਹਨੂੰ ਨੇਪਰੇ ਚਾੜ੍ਹਨ ਦੇ ਵਿੱਚ ਆਪਣੀ ਭੂਮਿਕਾ ਅਦਾ ਕੀਤੀ ਹੈ। ਸੋ ਮੇਰੇ ਨਾਲ ਮੇਰੇ ਸੈਕਟਰੀ ਵਿਕਾਸ ਗਰਗ ਜੀ ਔਰ ਮੇਰੇ ਰਾਈਟ ਸਾਈਡ ਪੁਨੀਤ ਗੋਇਲ ਜੀ, ਜਿਹੜੇ ਸਾਡੇ ਡਾਇਰੈਕਟਰ ਨੇ। ਸੋ ਸਾਰਿਆਂ ਨੇ ਇਸ ਸੀਜ਼ਨ ਦੇ ਅੰਦਰ ਅੱਛਾ ਰੋਲ ਅਦਾ ਕੀਤਾ ਔਰ ਇਸ ਵੇਲੇ ਤੱਕ ਸਾਡੇ ਕੋਲ 25 ਲੱਖ MT ਜਿਹੜੀ ਸਪੇਸ ਹੈ ਪੰਜਾਬ ਦੇ ਅੰਦਰ, ਜਿਹੜੀ ਪਿਛਲੇ 2 ਮਹੀਨਿਆਂ 'ਚ ਬਣੀ ਹੈ 25 ਲੱਖ MT। ਪਰ ਕਿਉਂਕਿ ਜਿੰਨੀ ਪੈਡੀ ਸਾਡੇ ਕੋਲ ਆਈ ਹੈ, ਇਹਦਾ ਲਗਭਗ 115 ਲੱਖ MT ਜਿਹੜਾ ਉਹ ਰਾਈਸ ਬਣਨਾ ਹੈ। ਸੋ ਅਜੇ ਵੱਡੀ ਸਪੇਸ ਦੀ ਪੰਜਾਬ ਦੇ ਅੰਦਰ ਲੋੜ ਹੈ। ਅਸੀਂ ਵਾਰ-ਵਾਰ ਕੇਂਦਰ ਸਰਕਾਰ ਨੂੰ, ਚਾਹੇ ਉਹ ਉਹਨਾਂ ਦੇ ਪੋਲੀਟੀਕਲੀ ਮੰਚ ਹੋਣ, ਉੱਥੇ ਜਾ ਕੇ ਵੀ ਅਸੀਂ ਰਿਕੁਐਸਟ ਕਰਦੇ ਰਹੇ ਹਾਂ, ਪੱਤਰ ਵਿਹਾਰ ਦੇ ਰੂਪ 'ਚ ਵੀ ਰਿਕੁਐਸਟ ਕਰਦੇ ਰਹੇ ਹਾਂ। FCI ਦੇ ਅਧਿਕਾਰੀਆਂ ਨੂੰ ਵੀ ਸਾਡੇ ਅਫੀਸਰ ਸਾਹਿਬਾਨ ਬਾਰ-ਬਾਰ ਉਹਨਾਂ ਨੂੰ ਮਿਲਦੇ ਰਹਿੰਦੇ ਆ, ਮੀਟਿੰਗਾਂ ਕਰਦੇ ਆ। ਸੋ ਅਸੀਂ ਹੁਣ ਬੇਨਤੀ ਇਹ ਕਰਨਾ ਚਾਹੁੰਦੇ ਹਾਂ ਕਿ ਕੇਂਦਰ ਜਿਹੜੀ ਸਪੇਸ ਹੈ ਉਹਨੂੰ ਹੋਰ ਤੇਜ਼ੀ ਨਾਲ ਬਣਾਉਣ ਦੇ ਵਿੱਚ ਇਹ ਪੰਜਾਬ ਦੀ ਮਦਦ ਕਰੇ, ਕਿਉਂਕਿ ਹੁਣ ਮਿਲਿੰਗ ਸ਼ੁਰੂ ਹੋ ਗਈ ਹੈ ਤੇ ਸਹਿਜੇ ਸਹਿਜੇ ਮਿਲਿੰਗ ਨੇ, ਜਿਸ ਤਰ੍ਹਾਂ ਪੈਡੀ ਪ੍ਰੋਕਿਉਰਮੈਂਟ ਦਾ ਸੀਜ਼ਨ ਜੋਬਨ ਤੇ ਆਇਆ, ਪੀਕ ਤੇ ਜਾਂਦਾ, ਸੋ ਇਸੇ ਤਰ੍ਹਾਂ ਜਦੋਂ ਸਾਰੇ ਪੰਜਾਬ ਦੇ ਵਿੱਚ ਮਿਲਿੰਗ ਸ਼ੁਰੂ ਹੋਣੀ ਹੈ ਤੇ ਰਾਈਸ ਜਿਹੜਾ ਆ ਉਹ ਬਣ ਕੇ ਜਦੋਂ ਤਿਆਰ ਹੋਣਾ, ਬੋਰੀਆਂ 'ਚ ਪੈਣਾ, ਸੋ ਉਹਦੇ ਲਈ ਸਪੇਸ ਹੀ ਜਿਹੜੀ ਆ ਬਹੁਤ ਵੱਡੀ ਮੈਂ ਸਮਝਦਾ ਵੀ ਇੱਕ ਲੋੜ ਆ। ਅਸੀਂ ਇਹ ਠੀਕ ਹੈ, ਅਸੀਂ ਕੋਈ ਕਿਸੇ ਨੂੰ ਪੈਨਿਕ ਨਹੀਂ ਕਰ ਰਹੇ, ਲੇਕਿਨ ਇੱਕ ਡਿਊਟੀ ਆ। ਅਸੀਂ ਮੰਗ ਵੀ ਕਰਦੇ ਹਾਂ ਅੱਜ ਵੀ ਜਿਹੜੀ ਉਹ ਕੇਂਦਰ ਸਰਕਾਰ ਉਹਨੂੰ ਸਪੇਸ ਨੂੰ ਬਣਾਉਣ ਦੇ ਵਿੱਚ ਜਿਹੜੀ ਆਪਣੀ ਭੂਮਿਕਾ ਅਦਾ ਕਰੇ। ਸੋ ਇੱਕ ਹੋਰ ਮੈਂ ਗੱਲ ਜਿਹੜੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਪੰਜਾਬ ਦੇ ਲੋਕਾਂ ਤੱਕ ਪਹੁੰਚਾਉਣੀ ਚਾਹੁੰਦਾ, ਉਹ ਇਹ ਆ ਕਿ ਸਾਡੇ ਇੱਥੇ ਜਿਹੜਾ ਉਹ eKYC ਦਾ ਜਿਹੜਾ ਉਹ ਚੱਲ ਰਿਹਾ, ਪੰਜਾਬ ਦੇ ਅੰਦਰ ਸਰਵੇ ਚੱਲ ਰਿਹਾ, ਔਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਪੰਜਾਬ ਦੇ ਉਹਨਾਂ ਤਮਾਮ ਪਰਿਵਾਰਾਂ ਨੂੰ, ਉਹਨਾਂ ਸਾਰੇ ਲਾਭਪਾਤਰੀਆਂ ਨੂੰ ਜਿਹੜੇ ਮੇਰੀ ਇਸ ਬੇਨਤੀ ਨੂੰ ਸੁਣ ਰਹੇ ਆ, ਅਸੀਂ 157 ਲੱਖ ਜਿਹੜੇ ਸਾਡੇ ਉਹ ਟੋਟਲ ਬੈਨੀਫਿਸ਼ਰ ਨੇ, ਉਹਨਾਂ ਦੇ ਵਿੱਚੋਂ ਅਸੀਂ 1 ਕਰੋੜ 6 ਲੱਖ ਬੈਨੀਫਿਸ਼ਰ ਦਾ ਉਹ ਕਰ ਚੁੱਕੇ ਆ eKYC। ਔਰ ਅਸੀਂ ਬਾਕੀਆਂ ਨੂੰ ਵੀ ਬੇਨਤੀ ਕਰਦੇ ਹਾਂ ਜਿਹੜੇ ਰਹਿ ਗਏ ਨੇ 48 ਲੱਖ ਸਮਥਿੰਗ, ਵੀ ਉਹ ਜਲਦੀ ਤੋਂ ਜਲਦੀ ਸਾਡੇ ਡੀਪੂ ਦੇ ਉੱਤੇ ਜਾਣ, ਉੱਥੇ ਸਾਡੇ ਕੋਲ ਜਿਹੜੀਆਂ ਮਸ਼ੀਨਾਂ ਪਈਆਂ ਨੇ, ਉਹਦੇ ਰਾਹੀਂ ਆਪਣਾ ਜਿਹੜਾ ਉਹ eKYC ਕਰਾਉਣ, ਤਾਂ ਜੋ ਕਿਸੇ ਵੀ ਵਿਅਕਤੀ ਦਾ, ਖਾਸ ਕਰਕੇ ਲੋੜਵੰਦ ਵਿਅਕਤੀ ਜਿਹੜਾ ਪੋਰ ਸੈਕਸ਼ਨ ਆ, ਜਿਹੜਾ ਇਹਦਾ ਅਨਾਜ ਦਾ ਹੱਕਦਾਰ ਆ, ਉਹ ਕਿਸੇ ਕਾਰਨ ਕਰਕੇ ਜਿਹੜਾ ਆ ਉਹ ਇਸ ਸਿਸਟਮ ਤੋਂ ਬਾਹਰ ਨਾ ਚਲੇ ਜਾਵੇ। ਸੋ ਸਾਡੀ ਉਹਨਾਂ ਤਮਾਮ ਚੇਤਨ ਲੋਕਾਂ ਨੂੰ ਵੀ ਬੇਨਤੀ ਆ, ਸਮਾਜ ਸੇਵੀ ਜਿਹੜੀਆਂ ਆਰਗੇਨਾਈਜੇਸ਼ਨ ਉਹਨਾਂ ਨੂੰ ਵੀ ਬੇਨਤੀ ਆ ਕਿ ਉਹ ਇਸ ਸੈਕਸ਼ਨ ਦੀ ਮਦਦ ਕਰਨ, ਉਹਨਾਂ ਨੂੰ ਡੀਪੂ ਤੱਕ ਲੈ ਕੇ ਆਉਣ, ਤਾਂ ਜੋ ਉਹਨਾਂ ਨੂੰ ਇਸ ਪੋਰਟਲ ਦੇ ਅੰਦਰ ਜਿਹੜੇ ਆਲਰੇਡੀ ਹੈਗੇ ਆ, ਐਗਜ਼ਿਸਟ ਕਰਦੇ ਆ, ਉਹ ਕੰਟੀਨਿਊ ਰਹਿਣ। ਸੋ ਮੈਂ ਫਿਰ ਇੱਕ ਵਾਰ ਪੰਜਾਬ ਦੇ ਸਾਰੇ ਕਿਸਾਨਾਂ ਦਾ, ਪੰਜਾਬ